ਜੀ।
ਇੱਕ ਸਾਨੂੰ ਕਹਿੰਦੇ ਹੁੰਦੇ ਵੀ ਸੱਤਰ ਸੱਤਰ ਡਾ ਦਿੰਦੇ ਆ, ਤੂੰ ਮੈਨੂੰ ਐਂ ਦੱਸ, ਜਿਹੜੀ ਚੀਜ਼ ਡਾਈ ਸੀ ਉਦੋਂ ਬਾਅਦ ਦੇ ਵਿੱਚ ਵੀ ਕੱਢੀ ਆ ਗੁੰਜਾਇਸ਼?
ਉਦੋਂ ਬਾਅਦ ਚ ਵੀ ਘਟਾਇਆ ਜੀ।
ਕੱਢੀ ਆ ਨਾ ਗੁੰਜਾਇਸ਼?
ਹਾਂ, ਉਦੋਂ ਬਾਅਦ ਵੀ।
ਬਾਊ ਜੀ
ਐਂ ਗੁੰਜਾਇਸ਼ਾਂ ਕੱਢਦੇ ਆ ਉਦੋਂ
ਹਾਂਜੀ।
ਕਿਹੜਾ ਸੱਤਰ ਜੀ ਨੱਬੇ ਉੱਡ ਗਿਆ ਜੀ ਮਾਲਕੋ ਨੱਬੇ।
ਮਗਰੋਂ ਵੀ। ਹਾਂਜੀ, ਠੀਕ ਹੈ, ਠੀਕ ਹੈ। ਦੱਸ, ਜਿਹੜਾ ਟਰੈਕਟਰ ਬਾਰੇ ਅਸੀਂ ਬੋਲਿਆ ਸੀ, ਚੀਜ਼ ਹੋਈ ਆ?
ਨਹੀਂ ਵੀਰੇ, ਸੌ ਪਰਸੈਂਟ ਤੁਹਾਡਾ ਸਹੀ ਕੰਮ ਹੋਇਆ, ਜਮਾ ਸਹੀ ਉਤਰਿਓ।
ਠੀਕ ਹੈ, ਜਿਵੇਂ
ਮੈਂ ਆਇਆ ਸਿੱਧਾ ਅੱਖਾਂ ਮੀਚ ਕੇ, ਜਮੇ ਉਦਾਂ ਹੀ ਹੋਇਆ।
ਹੂੰ ਠੀਕ ਹੈ,
ਉਦੋਂ ਵੱਧ ਕੇ ਤੁਸੀਂ ਕਰਿਆ, ਮੈਂ ਟਾਇਰ ਵੀ ਨਹੀਂ ਕਿਹਾ ਤੇ ਤੁਸੀਂ ਟਾਇਰ ਨਾਲ ਪਾਉਣੇ ਕਰਤੇ।
ਕਰਤੇ।
ਹਾਂ, ਤੇਲ ਦੀ ਸਰਵਿਸ ਨਵੀਂ ਕਰਤੀ ਜੀ ਜਿਹੜੇ।
ਠੀਕ ਹੈ, ਉਹ ਤੁਹਾਡੇ ਇੱਥੇ ਬੈਠਿਆਂ ਤੋਂ ਕਰੀ ਜਾਂਦੇ।
ਹਾਂ, ਬੈਠੇ ਤੋਂ ਕਰਤੀ। ਇਹ ਮੈਂ ਵੀਡੀਓ ਦੇਖਦਾ ਰਿਹਾ ਸੀ ਤੁਹਾਡੀਆਂ।
ਠੀਕ ਹੈ ਕਿ ਨਹੀਂ? ਠੀਕ ਹੈ
ਹਾਂ, ਵੀਡੀਓ ਤੇ ਮੈਨੂੰ ਪੂਰਾ ਐ ਭਰੋਸਾ ਤੇ ਜਦੋਂ ਬੰਦੇ ਤੁਸੀਂ ਦਿੰਦੇ ਤੇ ਸੇਲ ਕਰਦੇ ਤੇ, ਤਾਂ ਕਰਕੇ ਮੈਂ ਆਪਦਾ ਟਰੈਕਟਰ ਲੈ ਕੇ ਆਇਆ।
ਵੀ ਹਾਂ,
ਨਹੀਂ ਤਾਂ ਬੰਦਾ ਬਹੁਤ ਵਾਰ ਟਰਾਈ ਮਾਰਨ ਆਉਂਦਾ ਹੁੰਦਾ ਇੱਕ ਵਾਰ।
ਠੀਕ ਹੈ। ਤੇ ਕਿਲੋਮੀਟਰ ਮੈਨੂੰ ਲੱਗਦਾ ਸੌ ਪੈ ਜਾਂਦਾ ਹੋਣਾ ਤੁਹਾਨੂੰ, ਸੌ ਕਿਲੋਮੀਟਰ ਪੈ ਜਾਂਦਾ ਇੱਥੋਂ ਤਲਵੰਡੀ ਸਾਬੋ ਤੋਂ।
ਸੌ km ਵਾਂਗੂ ਪੈ ਜਾਂਦਾ ਜੀ ਬਾਹਰ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਤਲਵੰਡੀ ਸਾਬੋ ਦੇ ਵਿੱਚ ਤੇ ਨਾਲ ਆ ਹੈਪੀ ਸ਼ਰਮਾ, ਇਹਦੇ ਨਾਲ ਗੱਲ ਕਰਨੀ ਆਪਾਂ ਮਗਰੋਂ। ਸਵੇਰੇ ਵੀਡੀਓ ਪਾਈ ਸੀ, ਆ ਸ਼ਾਮ ਨੂੰ ਵੀਡੀਓ ਬਣੀ ਜਾਂਦੀ ਆ। ਸਤਿ ਸ਼੍ਰੀ ਅਕਾਲ ਬਈ, ਸਵਾਗਤ ਆ ਇਹ ਤੇ ਸਵਾਗਤ ਆ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਹਾਂ, ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਕੀ ਨਾਮ ਆ ਜੀ ਆਪਣਾ? ਜਰਨੈਲ ਸਿੰਘ। ਕਿਹੜਾ ਪਿੰਡ ਆਪਣਾ?
ਹਾਂਜੀ, ਪਿੰਡ ਮੇਰਾ ਬਾਲੀਆਂ, ਜ਼ਿਲ੍ਹਾ ਸੰਗਰੂਰ ਹੈ।
ਜ਼ਿਲ੍ਹਾ ਸੰਗਰੂਰ ਆ, ਪਿੰਡ ਵਾਲੀਆਂ। ਤੇ ਤੜਕੇ ਵੀਡੀਓ ਦੇਖੀ ਤੁਸੀਂ ਹਨਾ?
ਸਵੇਰੇ ਦੇਖੀ ਦੀ ਜੀ। ਹਾਂ, ਇੱਕ
ਠੀਕ ਹੈ। ਤੇ ਜਿਵੇਂ ਅਸੀਂ ਵੀਡੀਓ ਦੇ ਵਿੱਚ ਬੋਲਿਆ, ਕਿਉਂ ਸਾਨੂੰ ਨਾ ਲੋਕ ਬਾਹਲਾ ਕਹਿੰਦੇ ਆ ਵੀ ਯਾਰ, ਕਹਿੰਦੇ ਕੁਛ ਆਏ ਭਾਵੇਂ ਨੇ ਵੀ ਮਾਰੀ ਜਾਂਦੇ ਆ, ਬਾਹਲਾ ਕੁਝ ਚੱਲਦਾ। ਤੂੰ ਮੈਨੂੰ ਐਂ ਦੱਸ, ਜਿਹੜਾ ਟਰੈਕਟਰ ਬਾਰੇ ਅਸੀਂ ਬੋਲਿਆ ਸੀ, ਚੀਜ਼ ਹੋਈ ਆ?
ਨਹੀਂ ਵੀਰੇ, ਸੌ ਪਰਸੈਂਟ ਤੁਹਾਡਾ ਸਹੀ ਕੰਮ ਹੋਇਆ, ਜਮਾ ਸਹੀ ਉਤਰਿਓ।
ਠੀਕ ਹੈ, ਜਿਵੇਂ
ਮੈਂ ਆਇਆ ਸਿੱਧਾ ਅੱਖਾਂ ਮੀਚ ਕੇ, ਜਮੇ ਉਦਾਂ ਹੀ ਹੋਇਆ।
ਹੂੰ ਠੀਕ ਹੈ,
ਉਦੋਂ ਵੱਧ ਕੇ ਤੁਸੀਂ ਕਰਿਆ, ਮੈਂ ਟਾਇਰ ਵੀ ਨਹੀਂ ਕਿਹਾ ਤੇ ਤੁਸੀਂ ਟਾਇਰ ਨਾਲ ਪਾਉਣੇ ਕਰਤੇ।
ਕਰਤੇ।
ਹਾਂ, ਤੇਲ ਦੀ ਸਰਵਿਸ ਨਵੀਂ ਕਰਤੀ ਜੀ ਜਿਹੜੇ।
ਠੀਕ ਹੈ, ਉਹ ਤੁਹਾਡੇ ਇੱਥੇ ਬੈਠਿਆਂ ਤੋਂ ਕਰੀ ਜਾਂਦੇ।
ਹਾਂ, ਬੈਠੇ ਤੋਂ ਕਰਤੀ।
ਠੀਕ ਹੈ।
ਆ ਕਲਾਨੀ ਜਾ ਕਹਦੇ, ਆ ਕਲਾਨੀ ਜਾ ਕਹਦੇ ਮੇਰੇ ਗੋਡੇ ਨਾਲ ਲੱਗਿਆ ਪਿਆ ਇੱਕ ਮੋਰ
ਕੋਈ ਵੀ ਕਮੀ ਨਹੀਂ ਛੱਡੀ ਜਿਹੜੀ ਬਿਨਾਂ।
ਹਾਂ,
ਬਣਾਈ ਬੈਠਾ।
ਆ ਆ ਦੇਖ।
ਹੁਣ ਖੜਾ ਹੋ ਮਾੜਾ ਜਿਹਾ। ਤੇ ਇੱਕ ਚੀਜ਼ ਹੋਰ ਹੁਣ ਮਾੜੀ ਜਿਹੀ ਆ ਜਾ ਸ਼ਰਮਾ। ਹੁਣ ਇੱਕ ਸਾਨੂੰ ਕਹਿੰਦੇ ਹੁੰਦੇ ਵੀ ਸੱਤਰ ਸੱਤਰ ਡਾ ਦਿੰਦੇ ਆ, ਤੂੰ ਮੈਨੂੰ ਐਂ ਦੱਸ, ਜਿਹੜੀ ਚੀਜ਼ ਡਾਈ ਸੀ ਉਦੋਂ ਬਾਅਦ ਦੇ ਵਿੱਚ ਵੀ ਕੱਢੀ ਆ ਗੁੰਜਾਇਸ਼?
ਹਾਂਜੀ, ਉਦੋਂ ਬਾਅਦ ਚ ਵੀ ਘਟਾਇਆ ਜੀ।
ਕੱਢੀ ਆ ਨਾ ਗੁੰਜਾਇਸ਼?
ਹਾਂ, ਉਦੋਂ ਬਾਅਦ ਵੀ।
ਬਾਊ ਜੀ
ਐਂ ਗੁੰਜਾਇਸ਼ਾਂ ਕੱਢਦੇ ਆ ਉਦੋਂ
ਹਾਂਜੀ।
ਕਿਹੜਾ ਸੱਤਰ ਜੀ ਨੱਬੇ ਉੱਡ ਗਿਆ ਜੀ ਮਾਲਕੋ ਨੱਬੇ।
ਮਗਰੋਂ ਵੀ। ਹਾਂਜੀ, ਠੀਕ ਹੈ, ਠੀਕ ਹੈ।
ਹੈਂ ਹਰੇ ਬਣਾਵਾਂਗੇ ਮੋਰ।
ਹਾਂ,
ਤੇ ਇੱਕ ਚੀਜ਼ ਹੋਰ ਆ, ਬਾਈ ਨੇ ਫੋਨ ਤੇ ਗੱਲ ਕਰੀ ਸੀਗੀ, ਇੰਨਾ ਕੁ ਯਕੀਨ ਸੀ ਟਰੈਕਟਰ ਆਪਦਾ ਲੈ ਕੇ ਨਾਲ ਸੋਹ ਸੂ ਲੈ ਕੇ ਤੇ ਸਿੱਧਾ ਆ ਗਿਆ ਸੀ ਇੱਥੇ। ਤੇ ਕਿਉਂਕਿ ਗੱਲਬਾਤ ਯਾਰ ਫੋਨ ਤੇ ਸਵੇਰੇ ਮੈਂ ਵੀ ਵਿੱਚ ਸੀ ਕਾਨਫਰੰਸ ਤੇ, ਜਦੋਂ ਬਾਈ ਨੇ ਫੋਨ ਲਾਇਆ, ਇਹਨੂੰ ਸਿੱਧਾ ਕਹਿੰਦਾ ਬਾਈ ਯਾਰ ਤੂੰ ਅੱਖਾਂ ਬੰਦ ਕਰਕੇ ਆ ਜਾ, ਤੈਨੂੰ ਟਰੈਕਟਰ ਦੇ ਕੇ ਤੋਰਾਂਗੇ ਕਿ
ਬਿਲਕੁਲ।
ਇਹ ਵੀਰੇ ਮੈਂ ਵੀਡੀਓ ਦੇਖਦਾ ਰਿਹਾ ਸੀ ਤੁਹਾਡੀਆਂ।
ਨਹੀਂ? ਠੀਕ ਹੈ
ਹਾਂ, ਵੀਡੀਓ ਤੇ ਮੈਨੂੰ ਪੂਰਾ ਐ ਭਰੋਸਾ ਤੇ ਜਦੋਂ ਬੰਦੇ ਤੁਸੀਂ ਦਿੰਦੇ ਤੇ ਸੇਲ ਕਰਦੇ ਤੇ, ਤਾਂ ਕਰਕੇ ਮੈਂ ਆਪਦਾ ਟਰੈਕਟਰ ਲੈ ਕੇ ਆਇਆ।
ਵੀ ਹਾਂ,
ਨਹੀਂ ਤਾਂ ਬੰਦਾ ਬਹੁਤ ਵਾਰ ਟਰਾਈ ਮਾਰਨ ਆਉਂਦਾ ਹੁੰਦਾ ਇੱਕ ਵਾਰ।
ਠੀਕ ਹੈ। ਤੇ ਕਿਲੋਮੀਟਰ ਮੈਨੂੰ ਲੱਗਦਾ ਸੌ ਪੈ ਜਾਂਦਾ ਹੋਣਾ ਤੁਹਾਨੂੰ, ਸੌ ਕਿਲੋਮੀਟਰ ਪੈ ਜਾਂਦਾ ਇੱਥੋਂ ਤਲਵੰਡੀ ਸਾਬੋ ਤੋਂ।
ਸੌ km ਵਾਂਗੂ ਪੈ ਜਾਂਦਾ ਜੀ ਬਾਹਰ।
ਤੇ ਟਰੈਕਟਰ ਬਾਈ ਨੂੰ ਦੇਤਾ, ਤੇਲ ਪਾਣੀ ਕਰਤਾ ਚੇਂਜ। ਤੇ ਹੁਣ ਬਾਅਦ ਵਾਲੀਆਂ ਦੱਸ, ਹੁਣ ਹੁਣ ਕੱਢ ਕਿੱਥੇ ਲਕੋ ਜੇ ਲੈ, ਕੱਢ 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 ਕੱਢ।
ਹਾਂਜੀ,
ਆ ਲਓ ਜੀ,
ਹਾਂਜੀ,
ਠੀਕ ਹੈ ਜੀ।
ਇਹ ਹੈ ਕਿ ਇੱਧਰ ਕਰ ਹੁਣ ਮਾੜਾ ਜਿਹਾ ਬਾਈ ਕਨੀ।
ਲਓ ਜੀ,
ਹਾਂ, ਲਓ ਜੀ,
ਠੀਕ ਹੈ,
ਖੁਸ਼ ਹੋ?
ਖੁਸ਼ ਹਾਂ ਜੀ, ਖੁਸ਼।
ਹਾਂ
ਬਾਗੋ ਬਾਗਾਂ ਜੱਟੋ।
ਬਾਗ ਬਾਗ ਬਾਗ।
ਹਾਂ,
ਮਹਾਰਾਜ ਸੱਚੇ ਪਾਤਸ਼ਾਹ ਬਾਈ ਬਾਈ ਨੂੰ ਬਰਕਤਾਂ ਕਰੇ, ਸਾਡਾ ਟਰੈਕਟਰ ਦਿੱਤਾ
ਹਾਂਜੀ, ਠੀਕ ਹੈ ਜੀ।
ਸਹੀ ਗੱਲ ਹੈ ਜੀ।
ਬਰਕਤਾਂ ਕਰੇ, ਇੱਕ ਹੋਰ ਬਣਾਵੇ ਉਹ ਵੀ ਸਾਥੋਂ ਲਵੇ ਕਿ ਨਹੀਂ?
ਹਾਂਜੀ, ਹਾਂ, ਠੀਕ ਹੈ ਜੀ ਗੱਲ।
ਠੀਕ ਹੈ ਗੱਲ ਵੀਰੇ।
ਜਿਹਨੇ ਤਾਂ ਕਰਨ ਦੋ ਦਿੱਤੇ ਅੱਛਾ ਜੇ ਪੱਕੇ ਕੋ ਦਿੱਤਾ ਅੰਦਰ ਫਿਰ ਦੇ ਤਾ ਉਹਦਾ ਵੀ ਬਿਆਨ ਉਹਦਾ ਵੀ ਬਿਆਨ ਆ ਗਿਆ ਜੀ।
ਉਹ ਤਾਂ ਹਜੇ ਉਹਦੇ ਨਾਲ ਕਰਨਾ ਕੋਈ ਨਾ, ਉਹਦਾ ਦੇ ਤਾਂ ਉਹਦਾ ਉਹ ਤਾਂ ਦਿਖਾਉਣਾ ਹਜੇ ਬਿਆਨਾ ਉਹਦਾ ਆ ਗਿਆ,
ਉਹ ਗੁਰਦਾਸਪੁਰ ਤੋਂ ਦੇਖੋ ਰੰਗ ਕਰਤਾਰ ਦੇ ਬਾਈ ਨੇ ਵੀ ਨਹੀਂ ਟਰਾਈ ਮਾਰੀ, ਗੁਰਦਾਸਪੁਰ ਵਾਲਿਆਂ ਨੇ ਵੀ ਨਹੀਂ ਟਰਾਈ ਮਾਰੀ।
ਉਹਨਾਂ ਨੇ ਮਾਰੀ।
ਉਹਨਾਂ ਨੇ ਸੱਠ ਹਜ਼ਾਰ ਬਿਆਨਾ ਪਾਤਾ, ਇਹਨਾਂ ਨੇ ਆ ਕੇ ਕਹਿੰਦਾ ਯਾ ਬੱਚਿਆਂ ਹੀ ਤਾਂ ਦੇਣਾ ਦੇ ਦਿਓ, ਨਹੀਂ ਅਸੀਂ ਆ ਬੱਚੇ
ਹੂੰ ਆ ਬੈਠੇ ਆ।
ਹਾਂਜੀ ਹਾਂ, ਵੀ ਟਰੈਕਟਰ ਲੈ ਕੇ ਹੀ ਜਾਵਾਂਗੇ ਅੱਜ
ਤੇ
ਲੈ ਕੇ
ਤਾਂ।
ਟਰੈਕਟਰ ਬਾਈ ਨੂੰ ਦੱਸਿਆ ਸੀ। ਬਾਕੀ ਯਾਰ ਜਿਹੜੇ ਵੀਰ ਦੇਖੀਏ ਨਾ, ਤੁਹਾਨੂੰ ਹੀ ਪਤਾ ਜੀ, ਇਹ ਪਚਾਨਵੇਂ ਸੌ ਆਉਂਦੇ ਆ ਦੋ ਮਾਡਲਾਂ ਦੇ ਵਿੱਚ। ਇੱਕ ਆਉਂਦਾ ਸਿੰਪਲ ਚੌਰਸ ਵਾਲਾ, ਉਹ ਕੱਢਦਾ ਤਰਵੰਜਾ ਐਚ ਪੀ ਪੀਟੀਓ, ਇਹ ਕੱਢਦਾ ਛਪੰਜਾ ਐਚ ਪੀ ਪੀਟੀਓ ਪਾਵਰ।
ਹੂੰ ਹਾਂ ਹਾਂ
ਪਲੈਂਟਰੀ ਪਲੱਸ ਆ, ਫੋਰ ਸਪੀਡ ਆ ਗਿਆ, ਹਾਈ ਲੋ ਅੱਧਾ ਹੁੰਦਾ।
ਬਿਲਕੁਲ।
ਫੀਚਰ ਤਾਂ ਯਾਰ ਬਾਹਲੇ ਨਜਾਇਜ਼ ਆ ਇਹਦੇ ਵਿੱਚ। ਡੈਸ਼ਬੋਰਡ ਦੇ ਵਿੱਚ ਅੱਜ ਤੱਕ ਕੋਈ ਟਰੈਕਟਰ ਕਿਸੇ ਕੰਪਨੀ ਨੇ ਕੱਢਿਆ ਨਹੀਂ ਜਿਹੜਾ ਲੈਫਟ ਦੱਸਦਾ ਹੋਊ ਵੀ ਧਰਤੀ ਦੇ ਵਿੱਚ ਕਿੰਨੀ ਆ ਤੇ ਹਲ ਬਾਹਰ ਕਿੰਨੇ ਆ। ਤੇ ਬਾਕੀ ਹੁਣ ਬਾਈ ਦੱਸੂਗਾ ਪਿੰਡ ਜਾ ਕੇ ਪਰਫਾਰਮੈਂਸ ਇਹਦੀ। ਤੇ ਬਹੁਤ ਬਹੁਤ ਮੁਬਾਰਕਾਂ
ਹਾਂਜੀ
ਕੋਈ ਨਾ
ਜੀ ਤੁਹਾਨੂੰ।
ਠੀਕ ਹੈ, ਧੰਨਵਾਦ।
ਖੜ ਜਾ, ਹਜੇ ਮੁਬਾਰਕਾਂ ਕਰ ਚੂ ਉਹਦੇ।
ਅੱਛਾ ਰੋਕ ਲਈਏ।
ਡੰਡਾ ਫੱਟੀ ਮਿਲ ਗਈ, ਇੰਜਨ ਦਾ ਤੇਲ ਚੇਂਜ ਹੋ ਗਿਆ, ਬੈਟਰੀ ਵਧੀਆ ਕਰਤੀ,
ਹਾਂਜੀ, ਡੰਡਾ ਫੱਟੀ ਮਿਲ ਗਈ। ਹਾਂਜੀ, ਇੰਜਨ ਦਾ ਤੇਲ ਵੀ, ਬੈਟਰੀ ਵੀ ਵਧੀਆ ਹੋ ਗਈ,
ਹਾਂਜੀ,
ਸਾ ਮਤਲਬ ਪੰਦਰਾਂ ਸੌ ਰੁਪਈਆ ਉਹ ਉਹ
ਉਹ ਵੀ ਹੋ ਗਿਆ ਜੀ, ਸੋਟ ਵੀ ਹੋ ਗਈ।
ਛੋਟੀ ਹੋ ਗਈ।
ਉਹ ਵੀ ਮਿਲ ਗਈ।
ਹਾਂ
ਹਾਂਜੀ ਹਾਂ,
ਤੇ ਤੈਨੂੰ ਬੀਮਾ ਵੀ ਕਰਾ ਕੇ ਮੈਂ ਦੇਣਾ,
ਠੀਕ ਹੈ,
ਬੀਮਾ ਵੀ ਕਰਾਉਣਾ ਜੀ। ਹਾਂ
ਤੇ ਟਾਇਰ ਪਿਛਲੇ ਚੇਂਜ ਕਰਵਾ ਕੇ ਤੈਨੂੰ ਮੈਂ ਪੈਸੇ ਛੱਡ ਤੇ ਹੋ ਗਏ।
ਹਾਂਜੀ ਹਾਂਜੀ,
ਠੀਕ ਹੈ,
ਹੋਰ ਕੀ ਚਾਹੀਦਾ ਮੈਨੂੰ ਐ ਦੱਸ ਦੇ।
ਨਹੀਂ ਬਸ ਬਹੁਤ ਹੈ ਜੀ, ਹੁਣ ਤਾਂ ਪੂਰਾ ਕਰਤਾ ਜੀ ਮਾਨ ਇਹਨਾਂ
ਠੀਕ ਹੈ।
ਖੁਸ਼ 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 ਹਾਂ ਬਾਈ, ਐਦਾਂ ਹੀ ਖੁਸ਼ ਹੋ ਕੇ ਆਪਣੇ ਕੋਲੇ ਜਾਓ, ਬਾਗੋ ਬਾਗ ਹੋ ਕੇ।
ਆਇਆਂ ਦਾ ਪੂਰਾ ਮਾਨ ਰੱਖਿਆ ਤੁਸੀਂ। ਹਾਂ ਬੇਟੇ, ਬਹੁਤ ਖੁਸ਼ ਹਾਂ। ਹਾਂਜੀ
ਅੱਜ ਸਾਡਾ ਇੱਕ ਰੱਬ, ਇੱਕ ਪਰਮਾਤਮਾ ਹੋਰ ਖੁਸ਼ ਹੋ ਕੇ ਗਿਆ ਸਾਡੇ ਘਰੋਂ।
ਠੀਕ ਹੈ,
ਸਾਡਾ ਪਰਮਾ ਪਰਮਾਤਮਾ ਖੁਸ਼ ਆ, ਸਾਡਾ ਪ੍ਰਭੂ ਖੁਸ਼ ਆ। ਠੀਕ ਹੈ ਗੱਲ ਬਾਈ। ਤੇ ਸਾਡਾ ਸੰਗਰੂਰ ਦੇ ਵਿੱਚ ਦੋ ਮੰਜ਼ਲੀ ਕੋਠੀ ਪੈ ਗਈ।
ਹਾਂ, ਇਹ ਸਾਡਾ ਹੋ ਗਿਆ ਹੁਣ ਪਰਿਵਾਰ ਵੱਡਾ।
ਠੀਕ ਹੈ ਜੀ, ਨਾ
ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਦਿਓ ਵੀਰ ਨੂੰ ਮੁਬਾਰਕਾਂ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਤੇ ਹੁਣ ਜਿਵੇਂ ਕਹਦੇ ਲੇਟ ਨਾ ਕਰਾਈਏ ਬਾਈ ਨੂੰ ਆਪਾਂ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਹਾਂਜੀ ਹਾਂ,
ਬਿਲਕੁਲ ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ।
ਚਲੋ ਬੇਟੇ, ਧੰਨ।